ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ, ਮੈਂ ਹਾਂ ਸਿਮਰਨ ਕੌਰ। ਆਪ ਸਭ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗੁਰੂ ਨਾਨਕ ਸਪੋਰਟਸ ਕਲੱਬ ਦੀ ਟੀਮ ਵੱਲੋਂ 28-29 ਸਤੰਬਰ ਨੂੰ ਪਿੰਡ ਮੰਗਲੀ ਕਰਵਾਇਆ ਜਾ ਰਿਹਾ ਹੈ ਕਬੱਡੀ ਕੱਪ। ਇਸ ਕਬੱਡੀ ਕੱਪ ਦੀ ਚਰਚਾ ਪੰਜਾਬ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਹੁੰਦੀ ਹੈ। ਇਸ ਕਬੱਡੀ ਵਿੱਚ ਜਿੱਥੇ NRI ਵੀਰਾਂ ਵੱਲੋਂ ਕਬੱਡੀ ਖਿਡਾਰੀ, ਕਬੱਡੀ ਬੁਲਾਰਿਆਂ ਦਾ ਵੱਡੇ ਇਨਾਮਾਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ, ਉੱਥੇ ਹੀ ਇੱਕ ਖਾਸ ਤਸਵੀਰ ਦੇਖਣ ਨੂੰ ਮਿਲੀ। ਗ੍ਰੰਥੀ ਸਿੰਘਾਂ ਦਾ ਵਿਸ਼ੇਸ਼ ਸਨਮਾਨ ਮੰਗਲ ਸਿੰਘ ਬਹਿਰੀਨ, ਕਰਤਾਰ ਸਿੰਘ ਦੁਬਈ, ਟਹਿਲ ਸਿੰਘ ਦੁਬਈ, ਇਹਨਾਂ ਵੀਰਾਂ ਵੱਲੋਂ ਮੰਗਲੀ ਪਿੰਡ ਦੇ ਗ੍ਰੰਥੀ ਸਿੰਘਾਂ ਦਾ ਵਿਸ਼ੇਸ਼ ਸਨਮਾਨ 81-8100 ਦੀ ਨਕਦ ਰਾਸ਼ੀ ਨਾਲ ਕੀਤਾ ਜਾਵੇਗਾ। ਇਹਨਾਂ ਵੀਰਾਂ ਦੀ ਚਰਚਾ ਫੇਸਬੁੱਕ ਤੇ ਹਰ ਕੋਈ ਕਰ ਰਿਹਾ ਹੈ। ਇਹਨਾਂ ਵੀਰਾਂ ਦੇ ਇਸ ਕੰਮ ਨੂੰ ਦੇਖਦੇ ਹੋਏ ਹੋਰ ਪਿੰਡ ਵਿੱਚ ਵੀ ਗ੍ਰੰਥੀ ਸਿੰਘਾਂ ਨੂੰ ਵਿਸ਼ੇਸ਼ ਸਨਮਾਨ ਕੀਤਾ ਜਾਣ ਲੱਗਾ। ਧੰਨਵਾਦ।